ਭਉਰੁ ਉਸਤਾਦੁ ਬੂਝੈ ਜਾ ਨਹ ਬੁਝਾਈ। ਕਿ ਜਿਵੇਂ ਕੋਈ ਸੇਵਕ ਆਪਣੇ ਗੁਰੂ ਕੋਲ, ਜਿਵੇਂ ਕੋਈ ਸ਼ਾਗਿਰਦ ਆਪਣੇ ਉਸਤਾਦ ਕੋਲ ਸਿੱਖਿਆ ਲੈਣ ਜਾਂਦਾ ਹੈ, ਜਿਵੇਂ ਅਧਿਆਪਕ ਕੋਲੇ ਸਟੂਡੈਂਟ, ਵਿਦਿਆਰਥੀ, ਐਵੇਂ ਹੀ ਫੁੱਲ ਹੁੰਦਾ ਹੈ, ਫੁੱਲ ਕੋਲ ਭੌਰੇ ਰਸ ਲੈਣ ਆਉਂਦੇ ਨੇ। ਭਉਰੁ ਉਸਤਾਦ ਭੌਰੇ ਫੁੱਲ ਨੂੰ ਉਸਤਾਦ ਮੰਨਦੇ ਨੇ, ਇੱਕ ਤਰ੍ਹਾਂ ਦਾ ਰਸ ਲੈਂਦੇ ਨੇ ਉਹਨਾਂ ਤੋਂ। ਏਦਾਂ ਹੀ ਪ੍ਰਕਿਰਤੀ ਦਾ ਆਪਸੀ ਸੰਬੰਧ ਬਣਿਆ ਹੋਇਆ ਹੈ। ਏਦਾਂ ਹੀ ਹੈ ਨਾ, ਜਿਹੜਾ ਭੌਰਾ ਹੈ ਉਹ ਰਸ ਦੀ ਕੀਮਤ ਜਾਣਦਾ ਹੈ ਕਿ ਮੇਰੇ ਗੁਰੂ ਨੇ, ਜਿਹੜਾ ਗੁਰੂ ਦੀ ਕਦਰ ਜਾਣਦਾ ਹੈ, ਗੁਰੂ ਸ਼ਬਦ ਦੀ ਕਦਰ ਜਾਣਦਾ ਹੈ, ਗੁਰੂ ਦੀ ਸਿੱਖਿਆ ਦੀ ਕਦਰ ਜਾਣਦਾ ਹੈ, ਉਹਨੂੰ ਪਤਾ ਹੈ ਕਿ ਗੁਰੂ ਦਾ ਰੁਤਬਾ ਕੀ ਹੈ। ਭਉਰੁ ਉਸਤਾਦੁ ਭਾਖਿਆ ਨਿਤ ਬੋਲੇ। ਉਹ ਜਿਹੜੀ ਭਾਖਿਆ ਉਸਤਾਦ ਨੇ ਮੂੰਹ ਚੋਂ ਕਰਤੀ, ਗੁਰੂ ਨੇ ਮੂੰਹ ਚੋਂ ਜੋ ਕਹਿ ਦਿੱਤਾ, ਉਹ ਸੰਪੂਰਨ ਸ਼ਾਗਿਰਦ ਨੇ ਕਰਨਾ ਹੀ ਕਰਨਾ ਹੈ। ਚਾਹੇ ਕਿੱਡੀ ਵੱਡੀ ਮਰਜ਼ੀ ਪਰਖ ਲੈ ਲਵੇ ਉਸਤਾਦ ਗੁਰੂ, ਉਹ ਗੁਰੂ ਦਾ ਰੁਤਬਾ ਤੇ ਗੁਰੂ ਦਾ ਇਹ ਇੱਕ ਅਹੁਦਾ ਹੈ। ਤੇ ਕਿਉ ਬੂਝੈ ਜਾ ਨਾ ਬੁਝਾਈ। ਹੁਣ ਜਿਹੜਾ ਨੇ ਜਿਨ੍ਹਾਂ ਨੇ ਬੂਝ ਹੀ ਨਹੀਂ ਪਾਈ, ਜਿਹਨੂੰ ਸਮਝ ਹੀ ਨਹੀਂ ਵੀ ਗੁਰੂ ਦਾ ਰੁਤਬਾ ਹੈ ਕੀ, ਉਹਨਾਂ ਨੇ ਤਾਂ ਇਹੀ ਕਹਿਣਾ, ਲੋਕ ਅਸੀਂ ਵਧੀਆ, ਅਸੀਂ ਆਪਣਾ ਜੀਵਨ ਸਾਡਾ ਵਧੀਆ। ਜਿਹੜੇ ਕਾਮ ਕ੍ਰੋਧ ਲਾਲਸਾ ਦੇ ਚੱਕਰ 'ਚ ਫਿਰੇ, ਉਹਨਾਂ ਨੂੰ ਇਹ ਚੀਜ਼ ਨਹੀਂ ਸਮਝ ਆ ਸਕਦੀ ਗੁਰੂ ਸਿੱਖਿਆ ਦਾ ਸੰਬੰਧ। ਹੁਣ ਜਿਹੜਾ ਕਦੇ ਸਕੂਲੇ ਗਿਆ ਹੀ ਨਹੀਂ, ਉਹਨੂੰ ਅਧਿਆਪਕ ਦੇ ਰੁਤਬੇ ਦਾ ਕੀ ਪਤਾ ਹੋਊ? ਇਹੀ ਗੱਲ ਹੈ ਕਿ ਜਿਹੜਾ ਜਿਹਨੇ ਜੀਵਨ ਵਿੱਚ ਕਦੇ ਚੰਗਿਆਈ ਖੱਟੀ ਹੋਈ ਨਹੀਂ, ਉਹਨੂੰ ਪ੍ਰਮਾਤਮਾ ਦੀ ਸ਼ਕਤੀ ਦਾ ਕੀ ਆਨੰਦ ਮਿਲਣਾ? ਜਿਹੜਾ ਲੋੜਵੰਦਾਂ ਦਾ ਸਹਾਰਾ ਹੀ ਨਹੀਂ ਬਣਿਆ, ਉਹਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਕਿੱਥੋਂ ਹੋਣੀ ਆ?